ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੱਲੋਂ ਡਾਕਟਰ ਰਜਿੰਦਰ ਸਿੰਘ ਰਾਜੂ ਚੱਢਾ, ਵੇਵਜ਼ ਗਰੁੱਪ ਦੇ ਚੇਅਰਮੈਨ ਨਾਲ ਰਲ ਕੇ ਇੱਕ ਸਕੀਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦੇ ਵਿੱਚ ਅਸੀਂ ਸਿੱਖ ਪੰਥ ਦੇ ਵਜ਼ੀਰ, ਰਾਗੀ, ਢਾਡੀ, ਸੇਵਾਦਾਰ, ਕੀਰਤਨੀਏ, ਪ੍ਰਚਾਰਕਾਂ ਦੇ ਬੱਚਿਆਂ ਨੂੰ ਆਫਰ ਕੀਤਾ ਸੀ ਵੀ ਉਹ ਅੱਛੇ ਤੋਂ ਅੱਛੇ ਸਕੂਲਾਂ ਦੇ ਵਿੱਚ ਪੜ੍ਹਨ। ਉਹਨਾਂ ਦੀ ਫੀਸ ਦਾ ਜਿਹੜਾ ਖਰਚਾ ਸੀ, ਉਹ ਸਾਰਾ ਰਾਜੂ ਚੱਢਾ ਜੀ ਦੀ ਮਦਦ ਦੇ ਨਾਲ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਨੇ ਚੱਕਣ ਦਾ ਬੀੜਾ ਲਿਆ ਸੀ। ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਹੋ ਰਹੀ ਹੈ ਕਿ ਹੁਣ ਤੱਕ ਸਾਰੇ ਭਾਰਤ 'ਚੋਂ ਸਾਡੇ ਕੋਲ ਚਾਰ ਸੌ ਬੱਚਿਆਂ ਨੇ ਰਜਿਸਟਰ ਕਰਵਾ ਲਿਆ। ਪਿਛਲੇ ਛੇ ਮਹੀਨੇ ਤੋਂ ਅਸੀਂ ਉਹਨਾਂ ਦੇ ਬੱਚਿਆਂ ਦੀ ਫੀਸ ਜਿਹੜੀ ਹੈ, ਉਹ Y P S F ਵੱਲੋਂ ਚੱਢਾ ਸਾਹਿਬ ਦੇ ਸਪੋਰਟ ਦੇ ਨਾਲ ਉਹਨਾਂ ਨੂੰ ਪੜ੍ਹਾਉਣ ਦੀ ਇੱਕ ਬੀੜਾ ਜਿਹੜਾ ਚੱਕਿਆ ਸੀ, ਉਹ ਬੜੇ ਸਫਲਤਾਪੂਰਵਕ ਤਰੀਕੇ ਦੇ ਨਾਲ ਚੱਲ ਰਿਹਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਸਿੱਖਾਂ ਦੀ ਮੰਗ ਸੀ ਕਿ ਸਿੱਖ ਬੱਚਿਆਂ ਦੇ ਲਈ ਸਿਵਲ ਸਰਵਿਸਿਜ਼ ਦੀ ਤਿਆਰੀ ਦੇ ਲਈ ਕੋਈ ਵੀ ਸਾਧਨ ਇੱਦਾਂ ਦਾ ਨਹੀਂ ਉਪਲਬਧ, ਤੇ ਇਸ ਪਹਿਲ ਕਦਮੀ ਕਰਦੇ ਹੋਏ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਨੇ ਇਹ ਫੈਸਲਾ ਕੀਤਾ ਹੈ ਕਿ ਪੂਰੇ ਭਾਰਤ ਦੇ ਵਿੱਚੋਂ ਕੋਈ ਵੀ ਬੱਚਾ ਜੇ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨਾ ਚਾਹਵੇ, ਭਾਵੇਂ ਉਹ ਨੈਸ਼ਨਲ ਸਿਵਲ ਸਰਵਿਸਿਜ਼ ਹੋਣ, ਭਾਵੇਂ ਉਹ ਸਟੇਟ ਸਿਵਲ ਸਰਵਿਸਿਜ਼ ਹੋਣ, ਉਹ ਸਾਨੂੰ ਸੰਪਰਕ ਕਰਨ। ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਨੌਂ ਅੱਠ ਸੱਤ ਦੋ ਨੌਂ ਨੌਂ ਅੱਠ ਸੱਤ ਦੋ ਜ਼ੀਰੋ ਤੇ ਫੋਨ ਕਰਨ, ਉਸ ਤੇ ਆਪਣਾ ਜਿਹੜਾ ਨਾਮ ਰਜਿਸਟਰ ਕਰਵਾਉਣ, ਸਾਡੀ ਟੀਮ ਉਹਨਾਂ ਨੂੰ ਆਪ ਕਾਲ ਕਰੇਗੀ। ਅਸੀਂ ਇੰਡੀਆ ਦੀਆਂ ਟੌਪ ਸੰਸਥਾਵਾਂ ਦੇ ਨਾਲ ਟਾਈ ਅਪ ਕੀਤਾ ਹੈ। ਬੱਚਾ ਜੇ ਨਾਰਥ ਇੰਡੀਆ ਵਾਲਾ ਤਾਂ ਅਸੀਂ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਇੱਕ ਸੈਟਅਪ ਮੁਹੱਈਆ ਕਰਵਾਵਾਂਗੇ। ਅਸੀਂ ਉੱਥੇ ਦੀ ਟੌਪ ਇੰਸਟੀਚਿਊਟ, ਜਿਨ੍ਹਾਂ ਦੇ ਹਰ ਸਾਲ ਪੰਦਰਾਂ ਤੋਂ ਵੀਹ ਬੱਚੇ ਜਿਹੜੇ ਨੇ ਸਿਵਲ ਸਰਵਿਸਿਜ਼ ਦੇ ਵਿੱਚ ਜਾਂਦੇ ਹਨ, ਉਹਨਾਂ ਦੇ ਨਾਲ ਅਸੀਂ ਟਾਈ ਅਪ ਕੀਤਾ ਹੈ। ਅਸੀਂ ਜੇ ਕੋਈ ਲੜਕੀ ਉੱਥੇ ਰਹਿਣਾ ਵੀ ਚਾਹੇ ਤਾਂ ਹੋਸਟਲ ਦੀ ਵੀ ਜਿਹੜੀ ਫੈਸਿਲਿਟੀ ਹੈ, ਨਾਲ ਫ੍ਰੀ ਆਫ ਕਾਸਟ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਏਗੀ। ਲੜਕੇ ਜੇ ਹੋਸਟਲ 'ਚ ਰਹਿਣਾ ਚਾਹਣ ਤੇ ਅਫੋਰਡ ਨਹੀਂ ਕਰ ਸਕਦੇ, ਅਸੀਂ ਉਹਨਾਂ ਦਾ ਵੀ ਜਿਹੜਾ ਹੈ ਖਰਚਾ, ਜਿਹੜਾ ਹੋਸਟਲ ਦਾ ਖਰਚਾ ਹੈ, ਉਹ ਮੁਹੱਈਆ ਕਰਵਾਉਣ ਦੀ ਉਹਨਾਂ ਨੂੰ ਕੋਸ਼ਿਸ਼ ਕਰਾਂਗੇ। ਔਰ ਬੱਚੇ ਆਉਣ, ਜਿਹੜੇ ਬੱਚਿਆਂ ਦੇ ਵਿੱਚ ਜਜ਼ਬਾ ਹੈ ਪੜ੍ਹਨ ਦਾ, ਜਿਹੜੇ ਬੱਚੇ ਸਿਵਲ ਸਰਵੈਂਟ ਬਣਨਾ ਚਾਹੁੰਦੇ ਹਨ, ਸਾਡੀ ਇੱਕੋ ਇੱਕ ਉਹਨਾਂ ਤੋਂ ਮੰਗ ਹੈ ਕਿ ਉਹ ਪੜ੍ਹਨ, ਦਿਲ ਲਗਾ ਕੇ ਪੋਸਟਾਂ ਤੇ ਜਾਣ ਅੱਛੀਆਂ, ਅਤੇ ਪੋਸਟਾਂ ਤੇ ਲੱਗ ਕੇ ਸਿੱਖ ਪੰਥ ਦੇ ਪ੍ਰਤੀ ਜਿਹੜੇ ਉਹਨਾਂ ਦੇ ਮੁੱਦੇ ਨੇ, ਉਹਨਾਂ ਦੇ ਹੱਲ ਲਈ ਸਾਡੀ ਮਦਦ ਕਰਨ, ਅਤੇ ਜਿਹੜੇ ਵੀ ਸਟੇਟ ਦੇ ਵਿੱਚ ਉਹਨਾਂ ਦੀ ਅਪਾਇੰਟਮੈਂਟ ਹੈ, ਉੱਥੇ ਦੇ ਸਟੇਟ ਦੇ ਸਿੱਖਾਂ ਦੀ ਮਦਦ ਕਰਨ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਕਿਸੇ ਵੀ ਸਿੱਖ ਲੜਕਾ ਲੜਕੀ ਦੇ ਵਿੱਚ ਪੜ੍ਹਨ ਦਾ ਜਜ਼ਬਾ ਹੈ, ਸਿਵਲ ਸਰਵਿਸਿਜ਼ ਕਲੀਅਰ ਕਰਨ ਦਾ ਜਜ਼ਬਾ ਹੈ, ਉਹ ਸਾਨੂੰ ਅਠਾਨਵੇਂ ਸੱਤ ਸੌ ਉਨੱਤੀ ਅਠਾਨਵੇਂ ਸੱਤ ਸੌ ਵੀਹ ਨੰਬਰ ਤੇ ਸੰਪਰਕ ਕਰਨ। ਇਹ ਜਿਹੜੀ ਸਕੀਮ ਹੈ, ਇਹ ਵੀ ਡਾਕਟਰ ਰਜਿੰਦਰ ਸਿੰਘ ਰਾਜੂ ਚੱਢਾ, ਚੇਅਰਮੈਨ ਵੇਵਜ਼ ਗਰੁੱਪ, ਅਤੇ ਡਾਕਟਰ ਐਸ ਪੀ ਸਿੰਘ ਓਬਰਾਏ, ਚੇਅਰਮੈਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀ ਗਈ ਹੈ। ਸਾਨੂੰ ਪੂਰਨ ਆਸ ਹੈ ਵੀ ਜਿਵੇਂ ਅਸੀਂ ਪਹਿਲਾਂ ਸਾਰੇ ਜਿੰਨੇ ਵੀ ਉਪਰਾਲੇ ਕੀਤੇ, ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕੀਤੀ, ਇਹ ਉਪਰਾਲੇ ਦੇ ਵਿੱਚ ਵੀ ਗੁਰੂ ਸਾਹਿਬ ਮਿਹਰ ਕਰਨਗੇ ਤੇ ਅਸੀਂ ਹਰ ਸਾਲ ਘੱਟੋ ਘੱਟ ਪੰਦਰਾਂ ਤੋਂ ਵੀਹ ਬੱਚਿਆਂ ਨੂੰ ਜਿਹੜਾ ਅਲੱਗ-ਅਲੱਗ ਸਿਵਲ ਸਰਵਿਸਿਜ਼ ਦੇ ਭੇਜਣ ਦੇ ਵਿੱਚ ਜਿਹੜਾ ਅਸੀਂ ਟੀਚਾ ਲਿਆ ਹੈ, ਉਹਦੇ ਵਿੱਚ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਕੇਵਲ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਕਰਨਾ ਹੈ ਨੌਂ ਅੱਠ ਸੱਤ ਦੋ ਨੌਂ ਨੌਂ ਅੱਠ ਸੱਤ ਦੋ ਜ਼ੀਰੋ, ਅਠਾਨਵੇਂ ਸੱਤ ਸੌ ਉਨੱਤੀ ਅਠਾਨਵੇਂ ਸੱਤ ਸੌ ਵੀਹ, ਔਰ ਉਸ ਤੋਂ ਬਾਅਦ ਸਾਡੀ ਟੀਮ ਆਪ ਜੀ ਨੂੰ ਕਾਲ ਕਰਕੇ ਸਾਰੇ ਪ੍ਰਬੰਧ ਬਾਰੇ ਦੱਸੇਗੀ, ਕਿਸ ਤਰ੍ਹਾਂ ਫਾਰਮ ਭਰਨਾ ਹੈ ਤੇ ਕਿਸ ਤਰ੍ਹਾਂ ਸਾਰਾ ਸਾਡੇ ਇਸ ਦੇ ਵਿੱਚ ਤੁਸੀਂ ਸ਼ਾਮਲ ਹੋ ਸਕਦੇ ਹੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਡਾਕਟਰ ਪ੍ਰਬਲੀਨ ਸਿੰਘ ਤੇ ਸਡਾਨਾ ਸਾਹਿਬ ਨੇ ਦੱਸਿਆ ਕਿ ਸਾਡੇ ਇੱਛਾ ਕਿਉਂ ਹੈ ਕਿ ਇਹ ਸਕੀਮ ਕਿਉਂ ਲਾਂਚ ਕੀਤੀ ਜਾਵੇ। ਦਰਅਸਲ ਇੱਕ ਹੋਰ ਇਸ ਦੇ ਪਿੱਛੇ ਇੱਕ ਕਾਰਨ ਹੈਗਾ, ਉਹ ਮੈਂ ਐਡ ਔਨ ਥੋੜਾ ਜਿਹਾ ਕਰ ਦਿੰਦਾ। ਹਾਲ ਹੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਇੱਕ ਰਿਪੋਰਟ ਸੌਂਪੀ ਆਪਣੀ। ਉਹ ਰਿਪੋਰਟ ਕਹਿੰਦੀ ਕਿ ਸਾਲ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਦੇ ਵਿੱਚੋਂ, ਸਿਰਫ ਪੰਜਾਬ ਦੇ ਵਿੱਚੋਂ ਲਗਭਗ ਸਾਢੇ ਸੱਤ ਲੱਖ ਨੌਜਵਾਨ ਨੇ ਜਿਹੜੇ ਉਹ ਬਾਹਰ ਗਏ ਨੇ, ਭਾਵੇਂ ਉਹ ਸਟੱਡੀ ਕਰਨ ਗਏ ਹੋਣ, ਭਾਵੇਂ ਉਹ ਕੰਮ ਦੇ ਭਾਲ ਦੇ ਵਿੱਚ ਗਏ ਹੋਣ, ਤੇ ਉਹਨਾਂ ਦੇ ਵਿੱਚੋਂ ਬਹੁ ਗਿਣਤੀ ਹੈ ਜਿਹੜੀ ਉਹ ਸਿੱਖਾਂ ਦੀ ਹੈ। ਯਾਨੀ ਕਿ ਐਵਰੇਜ ਦੇ ਹਿਸਾਬ ਦੇ ਨਾਲ ਲਗਭਗ ਸਾਢੇ ਚਾਰ ਸੌ ਮੁੰਡਾ, ਨੌਜਵਾਨ ਬੱਚੇ ਬੱਚੀ ਜਿਹੜੇ ਨੇ ਉਹ ਬਾਹਰ ਜਾ ਰਹੇ ਨੇ। ਪੰਜਾਬੀ ਦੀ ਕਹਾਵਤ ਹੈ, ਰਿਜਕ ਵਿਹੂਣੇ ਆਦਮੀ ਜਾਣ ਮੁਹੱਬਤਾਂ ਤੋੜ। ਕਿਸੇ ਦਾ ਦਿਲ ਨਹੀਂ ਕਰਦਾ ਕਿ ਉਹ ਬਾਹਰ ਜਾਵੇ, ਕਿਸੇ ਦਾ ਮਨ ਨਹੀਂ ਕਰਦਾ ਕਿ ਉਹ ਆਪਣਾ ਘਰ-ਬਾਰ ਛੱਡ ਕੇ ਬਾਹਰ ਜਾਵੇ। ਸਾਡਾ ਇੱਕ ਮਕਸਦ ਇਹ ਵੀ ਹੈ ਕਿ ਉਹ ਨੌਜਵਾਨ ਜਿਹੜਾ ਪੜ੍ਹਨਾ ਚਾਹੁੰਦਾ, ਉਹ ਨੌਜਵਾਨ ਜਿਹੜਾ I A S, P C S, I P S ਕਰਨਾ ਤਾਂ ਚਾਹੁੰਦਾ, ਪਰ ਉਸਦੇ ਕੋਲ ਵਸੀਲੇ ਨਹੀਂ। ਵਸੀਲਾ ਅਸੀਂ ਬਣਾਂਗੇ, ਜ਼ਰੀਆ ਅਸੀਂ ਬਣਾਂਗੇ। ਜੇਕਰ ਤੁਹਾਡੇ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ, ਜੇਕਰ ਤੁਸੀਂ ਇਸ ਧਰਤੀ ਤੇ ਰਹਿ ਕੇ, ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿ ਕੇ ਕੁਝ ਬਣਨਾ ਚਾਹੁੰਦੇ ਹੋ, ਪੰਜਾਬ ਦਾ ਕੁਝ ਕਰਨਾ ਚਾਹੁੰਦੇ ਹੋ, ਸਿੱਖ ਕੌਮ ਦੇ ਲਈ ਕੁਝ ਕਰਨਾ ਚਾਹੁੰਦੇ ਹੋ, ਤਾਂ ਜ਼ਰੀਆ ਅਸੀਂ ਬਣਾਂਗੇ। ਆਰਥਿਕ ਹਾਲਾਤ ਹਰ ਇੱਕ ਦੇ ਸੁਖਾਲੇ ਨਹੀਂ ਹੁੰਦੇ। ਉਹਨਾਂ ਆਰਥਿਕ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਬਹੁਤ ਸਾਰੇ ਬੱਚੇ ਬੱਚੀਆਂ ਨੇ ਜਿਹੜੇ ਉਹ ਬਾਹਰ ਵੱਲ ਰੁਖ ਕਰਦੇ ਨੇ। ਪਰ ਜੇਕਰ ਵਾਕਈ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੈ ਕਿ ਅਸੀਂ I A S, P C S ਜਾਂ ਆਈ ਪੀ ਐਸ ਬਣ ਕੇ ਆਪਣੇ ਦੇਸ਼ ਦੀ, ਆਪਣੀ ਕੌਮ ਦੀ, ਆਪਣੇ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਹਾਂ, ਤਾਂ ਮੌਕਾ ਅਸੀਂ ਦੇਵਾਂਗੇ, ਤੁਹਾਡੀ ਬਾਂਹ ਅਸੀਂ ਫੜਾਂਗੇ, ਕਿਉਂਕਿ ਸਾਡੀਆਂ ਬਾਹਾਂ ਅੱਗੇ ਕਿਸੇ ਨੇ ਹੋਰ ਨੇ ਫੜੀਆਂ ਹੋਈਆਂ ਨੇ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਿੱਖ ਕੌਮ ਦੇ ਬੱਚੇ ਬੱਚੀਆਂ ਨੂੰ ਅੱਗੇ ਲੈ ਕੇ ਆਓ। ਅਸੀਂ ਵੀ ਚਾਹੁੰਦੇ ਹਾਂ ਕਿ ਪੂਰੇ ਮੁਲਕ ਦੇ ਵਿੱਚ ਜਿੱਥੇ ਵੀ ਸਾਡੇ ਸਿੱਖ ਬੱਚੇ ਬੱਚੀਆਂ ਹੋਣ, ਉਹ ਉੱਚ ਪਦਵੀਆਂ ਤੇ ਹੋਣ, ਆਈ ਏ ਐਸ ਹੋਣ, ਆਈ ਪੀ ਐਸ ਹੋਣ। ਸਾਡਾ ਵੀ ਇਹ ਸੁਪਨਾ ਹੈ ਕਿ ਪੰਜਾਬ ਦੇ ਵੱਖੋ ਵੱਖ, ਜਾਂ ਖਾਲੀ ਪੰਜਾਬ ਨਹੀਂ, ਮੁਲਕ ਦੇ ਵੱਖੋ ਵੱਖ ਹਿੱਸਿਆਂ ਦੇ ਵਿੱਚ ਉਹ ਨੌਜਵਾਨ ਜਿਹੜੇ ਸਿੱਖੀ ਦਾ ਜਿਨ੍ਹਾਂ ਦੇ ਅੰਦਰ ਜਜ਼ਬਾ ਹੈ, ਜਿਨ੍ਹਾਂ ਦਾ ਸਿੱਖੀ ਪ੍ਰਤੀ ਦਰਦ ਹੈ, ਜੋ ਕੁਝ ਕਰਨਾ ਚਾਹੁੰਦੇ ਨੇ ਸਿੱਖੀ ਦੇ ਲਈ, ਤਾਂ ਉਹਨਾਂ ਲਈ ਇਹ ਬਿਹਤਰੀਨ ਮੌਕਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਲੋਕਾਂ ਤੱਕ ਪਹੁੰਚਾਓ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ, ਬਹੁਤ ਕਾਬਲ ਬੱਚੇ ਹੁੰਦੇ ਨੇ ਜੋ ਸਿਰਫ ਆਰਥਿਕ ਹਾਲਾਤਾਂ ਕਰਕੇ ਅੱਗੇ ਪੜ੍ਹ ਨਹੀਂ ਪਾਉਂਦੇ। ਉਹਨਾਂ ਆਰਥਿਕ ਹਾਲਾਤਾਂ ਦੀ ਜ਼ਿੰਮੇਵਾਰੀ ਅਸੀਂ ਚੁੱਕਦੇ ਹਾਂ। ਅਸੀਂ ਉਹਨਾਂ ਬੱਚੇ ਬੱਚਿਆਂ ਨੂੰ ਉਸ ਮੁਕਾਮ ਤੱਕ ਪਹੁੰਚਾਵਾਂਗੇ ਜਿਸ ਮੁਕਾਮ ਤੱਕ ਪਹੁੰਚਣ ਦਾ ਉਹਨਾਂ ਨੇ ਸੁਪਨਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।